ਬਾਕੀ ਪੰਜਾਬ ਦੀਆਂ ਤੇਰਾਂ ਜ਼ੀਰੋ ਕਹਿ ਰਹੇ ਆ ਆਮ ਆਦਮੀ ਪਾਰਟੀ।
ਆਮ ਆਦਮੀ ਫਿਰ ਜ਼ੀਰੋ ਵੀ ਇੱਕ ਪਾਸੇ ਹੈਗੀ ਆ ਨਾ, ਤੇਰਾਂ ਜ਼ੀਰੋ ਦੇ ਵਿੱਚੋਂ ਕੁਝ ਵੀ ਹੋ ਸਕਦਾ, ਜ਼ੀਰੋ ਵੀ ਤੇ ਹੋ ਸਕਦੀ ਹੈ ਤੇ ਜ਼ੀਰੋ ਦੱਸੋ, ਜਦੋਂ ਉਹਨਾਂ ਕਿਹਾ ਹੀ ਤੇਰਾਂ ਤੇ ਜ਼ੀਰੋ ਜਾਂ ਤੇਰਾਂ ਤੇ ਜਾਂ ਜ਼ੀਰੋ, ਤੇ ਉਹ ਦਿਸਦਾ ਹੀ ਪਿਆ ਸਾਰੀ ਦੁਨੀਆ ਦਾ।
ਹੂੰ ਹੂੰ ਜ਼ੀਰੋ ਅੱਗੇ ਪਿੱਛੇ ਹੋ ਸਕਦੀ ਹੈ। ਹੂੰ ਕੰਮਾਂ ਨੂੰ ਕਿਵੇਂ ਵੇਖਦੇ ਆ ਤੁਸੀਂ, ਦੋ ਕੁ ਸਾਲ ਦੀ ਕਾਰਗੁਜ਼ਾਰੀ ਜਿਹੜੀ ਹੋਈ ਆ?
ਇਹਨਾਂ ਦੀ ਆ ਝਾੜੂ ਵਾਲਿਆਂ ਦੀ, ਇਹ ਤਾਂ ਤੁਸੀਂ ਲੋਕਾਂ ਤੋਂ ਪੁੱਛੋ ਕੀ ਹਾਲ ਆ।
ਹਾਂ, ਝਾੜੂ ਵਾਲਿਆਂ। ਪਰ ਲੋਕ ਤੇ ਕਹਿੰਦੇ ਸਾਨੂੰ ਬਦਲਾਅ ਚਾਹੀਦਾ, ਕਿਹੜੀ ਗੱਲੋਂ ਅੱਕ ਗਏ ਸੀ ਅਕਾਲੀ ਦਲ ਤੋਂ, ਕਾਂਗਰਸ ਤੋਂ?
ਬਦਲਾਅ ਚਾਹੀਦਾ ਸੀ ਨਾ। ਵੇਖੋ ਕਾਂਗਰਸ ਨੇ ਗੁਟਕਾ ਸਾਹਿਬ, ਵੇਖੋ ਸਾਡਾ, ਵੇਖੋ ਜਦੋਂ ਗੁਰਬਾਣੀ ਹੈ ਨਾ ਜਿੱਥੇ ਆ ਜਾਂਦੀ ਉੱਥੇ ਲੋਕਾਂ ਦਾ ਸਿਰ ਝੁਕ ਜਾਂਦਾ, ਤੇ ਜੇ ਉਹ ਗੁਰਬਾਣੀ ਹੱਥ 'ਚ ਫੜ ਕੇ ਕੋਈ ਸਹੁੰ ਖਾ ਲੇ ਤੇ ਪੰਜਾਬੀ ਉਹਦੇ 'ਚ ਡਿੱਗ ਪਏ, ਮਿਟ ਗਏ।
ਚੁੱਪ ਜਾਣ। ਹੂੰ
ਯਾਰ ਇਹਨੇ ਐਡੀ ਵੱਡੀ ਗੱਲ ਆਉਣ ਵਾਲੇ ਸੀਐਮ ਨੇ ਕਹੀ ਆ, ਅੱਜ ਤੱਕ ਨਹੀਂ ਕਿਸੇ ਨੇ ਕਹੀ। ਗੁਟਕਾ ਸਾਹਿਬ ਦੀ ਸਹੁੰ ਖਾਧੀ ਦਮਦਮਾ ਸਾਹਿਬ ਵਾਲੇ ਪਾਸੇ ਨੂੰ ਮੂੰਹ ਕਰਕੇ, ਤੇ ਇਹ ਕਿੱਡੀ ਵੱਡੀ ਗੱਲ ਪੰਜਾਬ ਤੇ ਪੰਜਾਬ ਤੇ ਆਪਣੇ ਗੁਰੂਆਂ ਪੀਰਾਂ ਦੀ ਗੁਰਬਾਣੀ ਦੇ ਉੱਤੇ ਅਬ ਸਭ ਕੋ ਨਿਸ਼ਾਵਰ ਕਰ ਦਿੰਦਾ, ਤੇ ਝੁਕ ਗਿਆ, ਉਧਰ ਨੂੰ ਚਲੇ ਗਿਆ ਲੋ।
ਨਸ਼ਾਵਰ ਕਰ ਦੇਣਾ।
ਤੇ ਉਹਨਾਂ ਨੇ ਫਿਰ ਪੰਜ ਸਾਲ ਜਿਹੜਾ ਵਾ ਬਾਕੀ ਤੇ ਛੱਡੋ, ਗੁਰਬਾਣੀ ਦਾ ਸਤਿਕਾਰ ਕੀ ਕਰਨਾ, ਮੱਥਾ ਟੇਕਣ ਧੰਨਵਾਦ ਨਹੀਂ ਕਰਨਾ।
ਹੂੰ
ਹੈ ਅੱਜ ਤੱਕ ਕੋਈ ਪੀਐਮ ਸੀਐਮ ਹੈਗਾ ਜਿਹੜਾ ਬਣਿਆ ਹੋਵੇ ਤੇ ਇੱਥੇ ਸੱਚਖੰਡ ਦੇ ਵਿੱਚ ਸਿਰ ਨਵਾਉਣ ਨਾ ਆਵੇ, ਧੰਨਵਾਦ ਨਾ ਕਰਨਾ ਆਵੇ?
ਹੂੰ
ਨਹੀਂ ਆਇਆ, ਨਹੀਂ ਆਇਆ ਕੈਪਟਨ ਅਮਰਿੰਦਰ, ਤੇ ਉਹਦੀ ਸਜ਼ਾ ਵੀ ਮਿਲੀ ਆ। ਫਿਰ ਬਾਹਰ ਨਿਕਲਿਆ ਨਹੀਂ ਆਪਣੇ ਉੱਥੋਂ ਫਾਰਮ ਹਾਊਸ ਤੋਂ, ਲੋਕਾਂ ਦੇ ਮੰਤਰੀਆਂ ਦੇ ਹੱਥ ਜੋ ਆਇਆ ਲੈ ਕੇ ਦੌੜੇ, ਜੋ ਕਿਸੇ ਦੇ ਹੱਥ ਆਇਆ ਖੋਇਆ। ਉਸ ਤੋਂ ਬਾਅਦ ਉਤੋਂ ਵੱਡੇ ਗੁਰੂ ਆ ਗਏ, ਦਿੱਲੀ ਦਾ ਮਾਡਲ ਲੈ ਕੇ ਆ ਗਏ, ਦਿੱਲੀ ਮਾਡਲ, ਦਿੱਲੀ ਮਾਡਲ, ਐਸੀਆਂ ਫੋਟੋਆਂ ਲੋਕਾਂ ਨੂੰ ਵਿਖਾਈਆਂ, ਐਸਾ ਲੋਕੀ ਅੱਕੇ ਪਏ ਸੀ ਕਿ ਇੱਕ ਤੋਂ ਬਾਅਦ ਦੂਜਾ ਹੀ ਸਵਾਦ ਵੇਖਿਆ, ਆਂਦੇ ਯਾਰ ਸਾਰੇ ਤੇ ਵੇਖ ਲਿਆ, ਇਹਨਾਂ ਨੂੰ ਵੀ ਇੱਕ ਦੇ ਦਿਓ।
ਹੂੰ
ਉਹ ਬਦਲਾਅ ਦੇ ਚੱਕਰ ਬਾਨਵੇਂ ਸੀਟਾਂ ਤੇ ਇੱਕ ਸਰਵੇ ਹੋਇਆ, ਮੈਨੂੰ ਪਿੱਛੇ ਕੋ ਦੱਸਦਾ ਪਿਆ, ਬਾਨਵੇਂ ਸੀਟਾਂ ਉਹਨਾਂ ਨੂੰ ਦੇਤੀਆਂ, ਸਰਵੇ ਹੋਇਆ, ਉਹ ਆਂਦੇ ਜੀ ਇਹ ਹੁਣ ਸਰਵੇ ਕੀਤਾ ਮਹੀਨਾ ਦੋ ਮਹੀਨੇ ਪਹਿਲਾਂ, ਆਂਦੇ ਬਾਨਵੇਂ ਸੀਟਾਂ ਚੋਂ ਸੱਠ ਸੀਟਾਂ ਦੇ ਉੱਤੇ ਲੋਕੀ ਆਂਦੇ ਆ ਵੀ ਅਸੀਂ ਝਾੜੂ ਨੂੰ ਵੋਟ ਪਾਈ ਆ, ਤੇ ਉਹਨਾਂ ਨੂੰ ਪੁੱਛਿਆ ਤੁਹਾਡਾ ਐਮਐਲਏ ਕੌਣ ਹੈ? ਨੱਬੇ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਸਾਡਾ ਐਮਐਲਏ ਕੌਣ ਹੈ। ਦੱਸੋ, ਇਹ ਬਦਕਿਸਮਤੀ ਪੰਜਾਬ ਦੀ ਆ। ਝਾੜੂ ਚੱਲੂ ਇਸ ਵਾਰ, ਝਾੜੂ ਚੱਲੂ ਇਸ ਵਾਰ, ਝਾੜੂ ਚੱਲੂ, ਬੰਦਾ ਕੌਣ ਹੈ ਵੇਖਿਆ ਹੀ ਨਹੀਂ ਕਿਸੇ ਨੇ। ਝਾੜੂ ਹੀ ਇੰਨਾ ਚੱਲ ਗਿਆ ਵੀ ਬੰਦੇ ਨੂੰ ਕਿਸੇ ਨੇ ਵੇਖਿਆ ਹੀ ਨਹੀਂ, ਕੰਮ ਕਿੰਨੇ ਕਰਨਾ, ਕਿੱਥੇ ਰਹਿੰਦਾ, ਕੌਣ ਆ, ਇਹਦਾ ਫੋਨ ਨੰਬਰ, ਇਹਦਾ ਘਰ ਕਿੱਥੇ ਆ। ਆਂਦੇ ਨੱਬੇ ਪਰਸੈਂਟ ਲੋਕਾਂ ਨੂੰ ਸੱਠ ਪਰਸੈਂਟ ਸੀਟਾਂ ਦੇ ਮਤਲਬ ਮਤਲਬ ਪਚਵੰਜਾ ਸੀਟਾਂ ਦੇ ਉੱਤੇ ਪਤਾ ਹੀ ਨਹੀਂ ਸਾਡਾ ਐਮਐਲਏ ਕੌਣ ਹੈ।
ਘਾਗ ਸਿਆਸਤਦਾਨ ਢੇਰ ਕਰਤੇ, ਘਾਗ ਸਿਆਸਤਦਾਨ ਢੇਰ ਕਰਤੇ ਉਸ ਵੇ ਨੇ। ਤੁਸੀਂ ਕੀ ਵੇਖਦੇ ਹੋ ਜਦੋਂ ਜਿਹੜੇ?
ਜੇ ਘਾਗ ਸਿਆਸਤਦਾਨ ਢੇਰ ਕਰਤੇ ਤੇ ਧੋਖਾ ਕੀਤਾ ਪੰਜਾਬੀਆਂ ਨਾਲ, ਤੇ ਪੰਜਾਬ ਫਿਰ ਉਹਦਾ ਜਿਹੜਾ ਨਾ ਉਹ ਭਾਜੀ ਮੋੜ ਨਹੀਂ ਜਾਣਦੇ ਆ, ਉਹ ਭਾਜੀ ਮੋੜਨ ਨੂੰ ਤਿਆਰ ਆ ਹੁਣ। ਇਹਨਾਂ ਨੂੰ ਇਹ ਜ਼ੀਰੋ ਹੀ ਆ ਬਸ।